ਸਾਰੇ ਨੇੜੇ ਵਾਸੀ। ਮੈਂ ਤਾਂ ਵੈਸੇ ਮੀਟਿੰਗ ਨਹੀਂ ਕਰਨਾ ਚਾਹੁੰਦਾ ਸੀਗਾ, ਪਰ ਹਟੇ ਨਹੀਂ ਬੰਦੇ, ਕਹਿੰਦੇ ਮੀਟਿੰਗ ਕਰਨੀ ਕਰਨੀ ਆ। ਅਸਲ 'ਚ ਕੀ ਮੈਂ ਜੋ ਮੈਂ ਮਹਿਸੂਸ ਕਰਦਾ ਵੀ ਬੰਦਿਆਂ ਨੂੰ ਚਾਅ ਹੀ ਇੰਨਾ ਕਿ ਉਹ ਕਹਿੰਦੇ ਬਸ ਮੀਟਿੰਗਾਂ ਕਰੀ ਜਾਓ, ਆਈ ਜਾਓ ਰੋਜ਼ ਬਸ। ਬੰਦਿਆਂ ਨੂੰ ਬਸ ਇਹ ਆ ਵੀ ਰੋਜ਼ ਆਈ ਜਾਓ ਜੀ, ਮੀਟਿੰਗ ਕਰੀ ਜਾਓ ਬਸ ਤੁਸੀਂ। ਤੇ ਚਲੋ ਵਧੀਆ ਗੱਲ ਹੈ। ਦੇਖੋ, ਆਪਣਾ ਤਾਂ ਮਕਸਦ ਇਹ ਹੈ ਵੀ ਸਾਡਾ ਸਮਾਜ ਖੁਸ਼ ਹੋਵੇ। ਤੇ ਮੈਨੂੰ ਲੱਗਦਾ ਵੀ ਉਹ ਮਕਸਦ ਆਪਣਾ ਚਲੋ ਪੂਰਾ ਵੀ ਹੋਇਆ ਵੀ ਬੰਦੇ ਜਸ਼ਨ ਮਨਾਉਂਦੇ ਪਏ ਆ। ਬਾਕੀ ਚਲੋ ਰਾਜਨੀਤੀ ਹੈ, ਕਿਉਂਕਿ ਆਪਣਾ ਜਿਹੜੇ ਜਿਸ ਕੰਮ ਲਈ ਆਪਾਂ ਤੁਰੇ ਆ ਉਹ ਵੀ ਸਮਾਜ ਦੇ ਲਈ ਐਮ ਐਲ ਏ ਐਮ ਪੀ ਬਣਨਾ ਇੱਕ ਜਰੀਆ ਆ। ਜਿਹੜਾ ਅੰਤਿਮ ਉਦੇਸ਼ ਤਾਂ ਸਮਾਜ ਨੂੰ ਖੁਸ਼ ਕਰਨਾ ਹੀ ਆ। ਤੇ ਜੇ ਸਮਾਜ ਖੁਸ਼ ਹੋ ਰਿਹਾ ਹੈ ਤਾਂ ਸਾਡਾ ਜਿਹੜਾ ਮਕਸਦ ਆ ਉਹ ਤਾਂ ਪੂਰਾ ਹੀ ਹੋ ਰਿਹਾ ਹੈਗਾ। ਮੇਰਾ ਇੱਕ ਦਿਨ ਅਸੀਂ ਮੈਂ ਨਕੋਦਰ ਗਿਆ ਸੀ ਤੇ ਮੇਰੇ ਨਾਲ ਸਰਪੰਚ ਆ ਉੱਥੇ ਮਾਹੂਵਾਲ ਦਾ, ਮੈਂ ਉਹਨਾਂ ਇਹੀ ਗੱਲ ਕਰ ਰਿਹਾ ਸੀ। ਉਹ ਅਸੀਂ ਜਾ ਰਹੇ ਸੀ ਤਾਂ ਬੰਦੇ ਬੜੇ ਖੁਸ਼ ਸੀ, ਰਾਹ 'ਚ ਖੜੇ ਸੀਗੇ, ਜਸ਼ਨ ਮਨਾਉਂਦੇ ਪਏ ਸੀ। ਤੇ ਮੈਂ ਕਿਹਾ ਯਾਰ ਆਪਣਾ ਕੀ ਮਕਸਦ ਹੈਗਾ ਜ਼ਿੰਦਗੀ ਦਾ, ਬੱਚਿਆਂ ਦਾ ਕੀ ਹੁੰਦਾ ਆਪਣੇ ਮਾਂ-ਬਾਪ ਨੂੰ ਖੁਸ਼ ਦੇਖਣਾ। ਇੱਦਾਂ ਹੀ ਇਹ ਆ ਵੀ ਅਸੀਂ ਇਸ ਸੁਸਾਇਟੀ 'ਚ ਪੈਦਾ ਹੋਏ, ਸਾਡਾ ਮਕਸਦ ਕੀ ਆ ਵੀ ਸਾਡੀ ਸੁਸਾਇਟੀ ਖੁਸ਼ ਹੋਵੇ। ਤੇ ਮੈਂ ਕਿਹਾ ਮਕਸਦ ਤਾਂ ਸਾਡਾ ਪੂਰਾ ਹੋ ਹੀ ਰਿਹਾ ਹੈਗਾ। ਇਸ ਕਰਕੇ ਮਤਲਬ ਆਪਾਂ ਤਾਂ ਇਹੀ ਆ ਵੀ ਤੁਹਾਡੇ ਚਿਹਰਿਆਂ ਤੇ ਸਾਰਿਆਂ ਤੇ ਅਸੀਂ ਖੁਸ਼ੀ ਦੇਖਣਾ ਚਾਹੁੰਦੇ ਹਾਂ ਤੇ ਉਹਦੇ ਲਈ ਆਪਾਂ ਕੰਮ ਕਰੀਦਾ ਆ। ਬਾਕੀ ਤਾਂ ਸਾਰੇ ਪੜਾਅ ਹੀ ਹੁੰਦੇ ਆ, ਉਹ ਆਪਾਂ ਚਲੋ ਜੇ ਇੱਥੇ ਤੱਕ ਆ ਗਏ ਆ ਤੇ ਅੱਗੇ ਵੀ ਆਪਾਂ ਚਲੇ ਜਾਣਾ। ਔਰ ਜੋ ਮੈਨੂੰ ਲੱਗਦਾ ਵੀ ਸਾਨੂੰ ਕੋਈ ਦੁਨੀਆ 'ਚ ਰੋਕਣ ਵਾਲਾ ਨਹੀਂ ਹੈਗਾ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਸਾਡਾ ਐਮਪੀ ਕੈਸਾ ਹੋ? ਰਵਿੰਦਰ ਕੁਮਾਰ ਕੈਸਾ ਹੋ? ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਮਤਲਬ ਜਿਹੜੇ ਵੱਡੇ ਵੱਡੇ ਪਲੇਅਰ ਸੀ, ਮਤਲਬ ਜਿੰਨੀਆਂ ਕੁ ਸੀਗਾ ਜਲੰਧਰੋਂ ਸਾਰੇ ਫੇਲ ਹੋ ਗਏ, ਹੁਣ ਉਹ ਰੋਪੜੋਂ ਲੈ ਆਏ ਆ। ਹੌਲੀ ਹੌਲੀ ਰੋਪੜ ਵਾਲੇ ਵੀ ਫੇਲ ਹੋ ਜਾਣੇ, ਫਿਰ ਦਿੱਲੀਓਂ ਆ ਜਾਣਗੇ, ਕਿੱਥੇ ਕੁ ਤੱਕ ਕਰਨਗੇ। ਮਤਲਬ ਸੀ ਐਮ ਵੀ ਫੇਲ ਹੋ ਗਿਆ, ਸਾਬਕਾ ਸੀ ਐਮ ਵੀ ਫੇਲ ਹੋ ਗਿਆ, ਦਿੱਲੀ ਵਾਲੇ ਵੀ ਫੇਲ। ਮਤਲਬ ਕਦ ਤੱਕ ਇੱਕ ਦਿਨ ਤਾਂ ਦੇਖੋ ਇਹ ਲੜਾਈ ਅਸੀਂ ਜਿੱਤਣੀ ਹੀ ਜਿੱਤਣੀ ਆ, ਕਿਉਂਕਿ ਸਾਡੇ ਵਿੱਚ ਜਨੂੰਨ ਹੈਗਾ। ਇਸ ਕਰਕੇ ਜੀ ਇਸ ਕਰਕੇ ਨਹੀਂ ਹੈਗਾ ਵੀ ਕੋਈ ਸਾਡਾ ਨਿੱਜੀ ਮਕਸਦ ਹੈਗਾ। ਹੁਣ ਮੈਂ ਇੱਕ ਦਿਨ ਜਿੱਦਣ ਸਾਡੀ ਬਾਰ ਦੀ ਮੀਟਿੰਗ ਸੀਗੀ ਤੇ ਮੈਂ ਕਿਹਾ ਵੀ ਜਦੋਂ ਕੋਈ ਇਹ ਕਹਿੰਦਾ ਵੀ ਇਹਨੇ ਐਮਪੀ ਬਣਨਾ, ਮੈਂ ਕਿਹਾ ਮੈਨੂੰ ਇਹ ਮੈਂ ਕਿਹਾ ਮੈਨੂੰ ਇਹ ਚੀਜ਼ ਨਹੀਂ ਆਕਰਸ਼ਿਤ ਕਰਦੀ, ਵੀ ਇਹ ਚੀਜ਼ ਨਹੀਂ ਮੈਨੂੰ ਗੱਲ ਖਿੱਚਦੀ ਵੀ ਇਹਨੇ ਐਮਪੀ ਬਣਨਾ, ਐਮਐਲਏ ਬਣਨਾ। ਮੈਂ ਕਿਹਾ ਮੈਨੂੰ ਇਹ ਗੱਲ ਖਿੱਚਦੀ ਆ ਵੀ ਅਸੀਂ ਤਕੜੇ ਹੋਣਾ ਤੇ ਤਕੜੇ ਹੋ ਕੇ ਜਿਹੜਾ ਸਿਸਟਮ ਲੋਕਾਂ ਨੂੰ ਤੰਗ ਕਰਦਾ ਉਹਨੂੰ ਅਸੀਂ ਭੰਨ ਕੇ ਰੱਖ ਦੇਣਾ ਹੈਗਾ। ਮੈਂ ਕਿਹਾ ਮੈਨੂੰ ਇਹ ਚੀਜ਼ ਜਿਹੜੀ ਆਕਰਸ਼ਿਤ ਕਰਦੀ ਆ ਕਿ ਜਿੰਨੇ ਵੀ ਰੋੜੇ ਹੈਗੇ ਆ, ਜਿੰਨੇ ਵੀ ਰੋੜੇ ਆ ਲੋਕਾਂ ਦੇ ਰਾਹ 'ਚ, ਜਿਹੜੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਉਹ ਅਸੀਂ ਸਾਰੇ ਹਟਾ ਕੇ ਰੱਖ ਦੇਣੇ ਹੈਗੇ। ਇਸ ਕਰਕੇ ਉਹ ਤੁਰੇ ਆ ਅਸੀਂ ਸਾਰੇ ਵੱਡੇ ਵੱਡੇ। ਜਦੋਂ ਇੰਟਰਵਿਊ ਜਦੋਂ ਸ਼ੁਰੂ ਹੋਏ ਸੀ ਬਹੁਤ ਵੱਡੇ ਵੱਡੇ ਸੀ, ਚੱਲਦੇ ਚੱਲਦੇ ਸਾਰੇ ਛੋਟੇ ਹੋ ਗਏ ਆ ਤੇ ਆਪਣੇ ਬੰਦੇ ਸਾਰੇ ਵੱਡੇ ਹੋਏ ਆ। ਇਸ ਕਰਕੇ ਵਧੀਆ ਰਿਹਾ ਇਲੈਕਸ਼ਨ। ਚਲੋ ਪਰਸੋਂ ਨੂੰ ਵੋਟਾਂ ਆ, ਪਰ ਅਸੀਂ ਇਸ ਇਲੈਕਸ਼ਨ ਨੂੰ ਬਹੁਤ ਸੈਲੀਬ੍ਰੇਟ ਕੀਤਾ ਆ। ਮਤਲਬ ਜਿੱਦਾਂ ਅਸੀਂ ਜਾਈਦਾ ਬੰਦੇ ਖੁਸ਼ ਆ, ਉਹ ਇੰਨੀ ਗਰਮੀ ਹੁੰਦੀ ਫਿਰ ਵੀ ਪਰਸੋਂ ਜਿੱਦਾਂ ਰਿਪੋਰਟ, ਤੁਸੀਂ ਮੇਰੇ ਨਾਲ ਸੀ ਨਕੋਦਰ ਦੇ ਰੋਡ ਸ਼ੋਅ ਹੈ, ਮਤਲਬ ਇੰਨੀ ਗਰਮੀ ਔਰ ਬੰਦੇ ਨਹੀਂ ਹਟੇ।
ਢਾਈ ਤਿੰਨ ਵੱਜ ਗਏ ਭਾਜੀ।
ਨਹੀਂ, ਉਹ ਤਾਂ ਇੱਧਰ ਸੀ, ਨਕੋਦਰ ਦੀ ਮੈਂ ਗੱਲ ਕਰਦਾ, ਬਹੁਤ ਗਰਮੀ ਸੀ ਉਦੋਂ ਵੀ, ਮਤਲਬ ਛਿਆਲੀ ਸੰਤਾਲੀ ਡਿਗਰੀ ਟੈਂਪਰੇਚਰ ਔਰ ਕੋਈ ਨਹੀਂ ਹਟਿਆ। ਉਦੋਂ ਵੀ ਜਦੋਂ ਸ਼ਹਿਰ ਕੱਢਿਆ ਦੋ, ਮੈਂ ਅਜੇ ਕਹਿੰਦਾ ਸੀ ਮੁੜ ਜਾਓ, ਮੁੜ ਜਾਓ ਘਰਾਂ ਨੂੰ, ਕਹਿੰਦੇ ਨਹੀਂ ਅਸੀਂ ਤਾਂ ਸੜਕਾਂ ਤੇ ਹੀ ਰਹਿਣਾ, ਕਹਿੰਦੇ ਅਸੀਂ। ਤੇ ਦੋ ਵੱਜ ਗਏ। ਇਹ ਆ ਵੀ ਆਪਾਂ ਨੂੰ ਜਿਹੜਾ ਜਜ਼ਬਾ ਆਪਾਂ ਨੂੰ ਹੋਣਾ ਚਾਹੀਦਾ ਵੀ ਅਸੀਂ ਕੋਈ ਵੀ ਗੱਲ ਅਸੀਂ ਆਪਣੇ ਖਿਲਾਫ ਨਹੀਂ ਸਹਾਰਨੀ। ਮਸਲਾ ਹੈ ਅਸੀਂ ਕੋਈ ਐਮਪੀ ਐਮਪੀ ਬਣਨਾ ਵੀ ਸਾਰਾ ਜਰੀਆ ਹੀ ਹੈ, ਐਮਐਲਏ ਬਣਨਾ ਵੀ ਜਰੀਆ ਆ, ਵੀ ਕੋਈ ਸੁਸਾਇਟੀ ਆਪਣੇ ਖਿਲਾਫ ਹੋ ਰਹੀਆਂ ਗੱਲਾਂ ਨੂੰ ਕਿਉਂ ਸਹਾਰੇ। ਅਸੀਂ ਤਦੇ ਮੈਂ ਕਹਿੰਦਾ ਹੁੰਦਾ ਸੀ ਵੀ ਮੇਰਾ ਮਸਲਾ ਨਹੀਂ ਹੈਗਾ, ਇਹ ਸਾਰੀ ਸੁਸਾਇਟੀ ਦਾ ਆ। ਤੇ ਜਦੋਂ ਅਸੀਂ ਤੁਰੇ ਸੀ ਤਾਂ ਸਾਨੂੰ ਕਿਹੜਾ ਕਿਸੇ ਨੇ ਕਿਹਾ ਸੀ, ਅਸੀਂ ਕਿਹੜਾ ਕਿਹਾ ਵੀ ਸਾਡੇ ਘਰ ਕੋਈ ਲੀਡਰ ਨਹੀਂ ਆਇਆ ਤੇ ਤਾਂ ਹੀ ਅਸੀਂ ਤੁਰਨਾ। ਸਾਨੂੰ ਲੱਗਾ ਗਲਤ ਹੋ ਰਿਹਾ ਤੇ ਜੇ ਗਲਤ ਹੋ ਰਿਹਾ ਤੇ ਸਹੀ ਵੀ ਤਾਂ ਅਸੀਂ ਕਰਨਾ, ਤੇ ਸਹੀ ਕਰਨ ਲਈ ਸਾਨੂੰ ਖੜੇ ਹੋਣਾ ਚਾਹੀਦਾ। ਇਸ ਕਰਕੇ ਉਦੋਂ ਵੀ ਸਾਨੂੰ ਸਾਡੇ ਦਿਮਾਗ 'ਚ ਹੀ ਨਹੀਂ ਸੀ ਕਦੀ ਵੀ ਅਸੀਂ ਇਲੈਕਸ਼ਨ ਲੜਨੇ ਆ, ਕਦੀ ਦਿਮਾਗ 'ਚ ਹੀ ਨਹੀਂ ਰਿਹਾ ਵੀ ਕੋਈ ਅਹੁਦੇ ਦਾ ਲਾਲਚ ਜਾਂ ਕੁਝ ਪ੍ਰਾਪਤ ਕਰਨਾ। ਦਿਮਾਗ 'ਚ ਇਹੀ ਰਿਹਾ ਵੀ ਕੋਈ ਵੀ ਚੀਜ਼ ਆ ਜਿਹੜੀ ਸਾਡੇ ਖਿਲਾਫ ਆ, ਜਿਹੜੀ ਸਾਨੂੰ ਲੱਗਦਾ ਵੀ ਇਹ ਨਹੀਂ ਹੋਣਾ ਚਾਹੀਦਾ, ਜਿਹੜਾ ਸਾਨੂੰ ਲੱਗਦਾ ਵੀ ਸਾਡੇ ਨਾਲ ਅਨਿਆਂ ਆ, ਸਾਡੇ ਨਾਲ ਗਲਤ ਹੋ ਰਿਹਾ, ਉਹਦੇ ਖਿਲਾਫ ਅਸੀਂ ਲੜਨਾ ਆ ਤੇ ਤਦ ਤੱਕ ਲੜਨਾ ਆ ਜਦ ਤੱਕ ਉਹ ਸਹੀ ਨਹੀਂ ਹੁੰਦਾ। ਇਹ ਇਹ ਸਾਡਾ ਜਿਹੜਾ ਮਕਸਦ ਹੈਗਾ ਆ। ਤੇ।